Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਦੋ ਤਿੰਨ ਤੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਮੌਜੂਦ ਨੇ ਔਰ ਉਹਨਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਬਾਦਲ ਸਾਹਿਬ, ਅੱਜ ਟੌਪ ਦੀ ਲੀਡਰਸ਼ਿਪ ਜਿਹੜੀ ਹੈ ਨੈਸ਼ਨਲ ਪਾਰਟੀਆਂ ਦੀ ਜਿਹੜੀ ਹੈ ਪੰਜਾਬ ਦੇ ਵਿੱਚ ਘੁੰਮ ਰਹੀ ਹੈ, ਤੁਸੀਂ ਕੀ ਇਹਨਾਂ ਨੂੰ ਸਵਾਲ ਕਰਨਾ ਚਾਹੋਗੇ?
ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤੋਂ ਆਏ ਹੋ, ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਹਿਆ, ਰਾਜਸਥਾਨ ਨੂੰ ਦਿੱਤਾ ਹੈ, ਕੀ ਮੋੜੋਗੇ ਵੋਟਾਂ? ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ, ਕੀ ਫਿਰ ਉਹਦਾ ਕੀ ਇਰਾਦਾ, ਤੁਹਾਡਾ ਕੀ ਜਵਾਬ ਇਹਦਾ? ਤੁਹਾਡੇ ਸਾਡੇ ਨਾਲ ਇੰਨੇ ਧੱਕੇ ਹੋਏ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ, ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ। ਸੋ ਜਿਹੜੇ ਸਵਾਲ ਹੈ ਆ, ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ, ਐਮਪੀ ਬਣਾਉਣ ਆਉਂਦੀਆਂ, ਪਰ ਜਨ- ਪੰਜਾਬੀਆਂ ਦਾ ਦਿਲ ਜਿੱਤਣ ਨਹੀਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ। ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਕੜੇ ਆ। ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬ- ਬਚੋ।
ਕਮਿਊਨਲ ਡਿਵੀਜ਼ਨ ਹੋ ਰਹੀ ਹੈ, ਕਮਿਊਨਲ ਡਿਵੀਜ਼ਨ ਹੋ ਰਹੀ ਹੈ।
ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ। ਝਾੜੂ ਵਾਲਿਆਂ ਨੇ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਆ। ਤੋ ਇਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ, ਤਾਂ ਹੀ ਉਹਨਾਂ ਨੇ ਸਾਰਾ ਕੰਮ।
ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਦੇਖੋ, ਦੇਸ਼ ਸਾਰੇ ਧਰਮਾਂ ਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ, ਜਿਹੜੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ।
ਇਹ ਤੁਸੀਂ ਦੇਖ ਸਕਦੇ ਹੋ, ਇਹ ਸਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਅੱਜ ਲੋਕ ਸਭਾ ਹਲਕਾ ਕਾਦੀਆਂ ਗੁਰਦਾਸਪੁਰ ਦੇ ਵਿੱਚ ਆ ਕੇ, ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਣ ਕੇ ਜੋ ਹੈ ਉਹ ਪ੍ਰਚਾਰ ਕੀਤਾ ਹੈ ਔਰ ਨਾਲ ਹੀ ਆਪਣੇ ਜਿਹੜੇ ਹੈ ਉਹ ਸਵਾਲ ਰੱਖੇ ਨੇ ਨੈਸ਼ਨਲ ਪਾਰਟੀਆਂ ਦੇ ਉਹਨਾਂ ਟੌਪ ਲੀਡਰਸ ਦੇ ਵਿੱਚ ਨੂੰ, ਜਿਹੜੇ ਕਿ ਇਸ ਵਕਤ ਪੰਜਾਬ ਦੇ ਵਿੱਚ ਆਣ ਕੇ ਚੋਣ ਪ੍ਰਚਾਰ ਕਰ ਰਹੇ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, ਗੁਰਦਾਸਪੁਰ।